ਹਰ ਹਰ ਤੇਰੀ ਅੰਮ੍ਰਿਤ ਬਾਣੀ, ਹਰ ਹਰ ਤੇਰੀ ਅੰਮ੍ਰਿਤ ਬਾਣੀ, ਹਰ ਹਰ ਤੇਰੀ।
ਬੋਲੋ ਸਾਰੇ, ਸਾਰੇ ਬੋਲੋ ਭਾਈ ਨਾਲ ਰੱਜ ਕੇ, ਸਾਰੇ ਭਾਈ ਬੋਲੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਮਹਾਰਾਜ ਜੀ, ਸਮਾਂ ਗੁਜ਼ਰਦਾ ਗਿਆ। ਮਾਓ ਸਾਹਿਬ 'ਚ ਰਹਿਣ ਵਾਲੇ ਕਿਸੇ ਤੰਗੀ, ਉਹਨਾਂ ਨੇ ਸਤਿਗੁਰਾਂ ਦੇ ਚਰਨਾਂ 'ਚ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ ਕਿ ਨਵਾਜ਼ ਮਹਾਰਾਜ, ਮੈਂ ਬੜੇ ਸਮੇਂ ਤੋਂ ਆਪ ਜੀ ਦੇ ਚਰਨਾਂ ਕਮਲਾਂ ਦਾ ਸ਼ਰਧਾਲੂ। ਬੋਲੋ ਸਤਨਾਮ
ਸ੍ਰੀ Wahaguru.
ਉਹ ਸਾਰੇ ਗੁਣਾਂ 'ਚ ਭਰਪੂਰ ਹੈ। ਬੇਨਤੀ ਹੈ ਮਹਾਰਾਜ, ਮੈਂ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦਾ ਹਾਂ।